ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਅੱਜ ਸਾਡੀਆਂ ਸੰਗਤਾਂ ਚੱਲੀਆਂ ਹਨ ਇੱਕ ਹੋਰ ਨਵੀਂ ਯਾਤਰਾ ਤੇ। ਅੱਜ ਮਹੀਨਾ ਹੋ ਗਿਆ ਮਾਰਚ ਦਾ, ਸੰਨ 2025। ਸੋ ਅੱਜ ਚੱਲੇ ਹਾਂ ਜੀ ਆਪਾਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਵਿਖੇ, ਜੋ ਕਿ ਹਿਮਾਚਲ ਪ੍ਰਦੇਸ਼ ਦਾ ਡਿਸਟ੍ਰਿਕਟ ਸਿਰਮੌਰ ਹੈ। ਸੋ ਇਹ ਉਹ ਸਥਾਨ ਹੈ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ। ਸੋ ਇਹ ਜੋ ਨਗਰ ਹੈ ਪਾਉਂਟਾ ਸਾਹਿਬ, ਇਹ ਗੁਰੂ ਸਾਹਿਬ ਨੇ ਆਪ ਵਸਾਇਆ ਹੈ। ਸੋ ਬਾਕੀ ਜੋ ਇਤਿਹਾਸ ਦੀ ਸਾਂਝ ਹੈ, ਉਹ ਨਾਲ ਨਾਲ ਚੱਲੀ ਜਾਵਾਂਗੇ ਸੰਗਤਾਂ ਦੇ ਨਾਲ ਨਾਲ ਔਰ ਨਾਲ ਹੀ ਤੁਹਾਡੇ ਨਾਲ ਸਾਂਝ ਪਾਵਾਂਗੇ। ਸੋ ਇਹ ਸਾਡੀਆਂ ਸੰਗਤਾਂ ਹਨ ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਆਏ ਸਾਲ ਹੀ ਤਕਰੀਬਨ ਯਾਤਰਾ ਤੇ ਜਾਂਦੀਆਂ ਹਨ। ਕਦੇ ਕਿਸੇ ਗੁਰੂ ਘਰ ਵਿੱਚ, ਕਦੇ ਕਿਸੇ ਗੁਰੂ ਘਰ ਵਿੱਚ, ਜਿਵੇਂ ਪ੍ਰੋਗਰਾਮ ਬਣਦਾ ਹੈ। ਸੋ ਨਗਰ ਤੇ ਬਹੁਤ ਕਿਰਪਾ ਹੈ ਗੁਰੂ ਸਾਹਿਬ ਦੀ। ਸੋ ਇਹ ਸਾਡੀ ਗੱਡੀ ਤਿਆਰ ਹੈ ਜੀ ਜਾਣ ਵਾਸਤੇ, ਸਾਰਾ ਟੈਂਪੂ ਟਰੈਵਲ। ਸੋ ਸੰਗਤਾਂ ਚਾਲੇ ਪਾ ਰਹੀਆਂ ਨੇ। ਸੋ ਪਹੁੰਚ ਕੇ ਤੁਹਾਡੇ ਨਾਲ ਗੁਰੂ ਘਰ ਬਾਰੇ, ਇਤਿਹਾਸ ਬਾਰੇ ਸਾਂਝ ਪਾਵਾਂਗੇ। ਸੋ ਚਲਦੇ ਹਾਂ ਜੀ ਯਾਤਰਾ ਵੱਲ ਨੂੰ ਜੀ।
ਮੇਰੇ ਮਨੋ ਨ ਵਿਸਰੇ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੇਰੇ ਤਨੋ ਨ ਵਿਸਰੇ ਵਾਹਿਗੁਰੂ, ਮੇਰੇ ਤਨੋ ਨ ਵਿਸਰੇ ਵਾਹਿਗੁਰੂ।
ਗੁਰੂ ਖਾਲਸਾ ਜੀ, ਜੋ ਨਾਹਣ ਰਿਆਸਤ ਸੀ, ਉਹਦਾ ਰਾਜਾ ਸੀਗਾ ਮੇਦਨੀ ਪ੍ਰਕਾਸ਼। ਔਰ ਇੱਕ ਪਾਸੇ ਇੱਕ ਰਾਜਾ ਸੀ ਟਿਹੜੀ ਗੜਵਾਲ ਦਾ ਫਤਿਹ ਸ਼ਾਹ ਜੀ, ਰਾਜਾ ਫਤਿਹ ਸ਼ਾਹ। ਕਿਉਂਕਿ ਜੋ ਯਮੁਨਾ ਪਾਰ ਦਾ ਇਲਾਕਾ ਹੈ, ਉਹ ਪੈਂਦਾ ਸੀਗਾ ਟਿਹੜੀ ਗੜਵਾਲ ਦੇ ਵਿੱਚ, ਔਰ ਜੋ ਉਰਲਾ ਇਲਾਕਾ ਸੀ, ਉਹ ਪੈਂਦਾ ਸੀ ਨਾਹਣ ਰਿਆਸਤ ਦੇ ਵਿੱਚ ਜੀ। ਸੋ ਜੋ ਰਾਜਾ ਫਤਿਹ ਸ਼ਾਹ ਸੀ, ਇਸਨੇ ਧੱਕੇ ਨਾਲ ਜੋ ਰਾਜਾ ਮੇਦਨੀ ਪ੍ਰਕਾਸ਼ ਸੀ, ਉਹਦਾ ਕੁਝ ਰਾਜ ਦਬਾ ਲਿਆ ਸੀ। ਤੇ ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੇ ਰਾਜਗੁਰੂ ਕਾਲਪੀ ਰਿਸ਼ੀ ਜੀ ਨੂੰ ਆਪਣੀ ਸਹਾਇਤਾ ਲਈ ਅਰਦਾਸ ਅਤੇ ਮਦਦ ਲਈ ਬੇਨਤੀ ਕੀਤੀ। ਰਿਸ਼ੀ ਜੀ ਨੇ ਰਾਜੇ ਨੂੰ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਿਰਾਜਮਾਨ ਹਨ। ਉਹਨਾਂ ਕੋਲ ਜਾ ਕੇ ਬੇਨਤੀ ਕਰੋ, ਉਹ ਆਪ ਦੀ ਸਹਾਇਤਾ ਕਰਨਗੇ ਅਤੇ ਮੈਂ ਵੀ ਆਪਣੀ ਉਮਰ ਦੇ ਆਖਰੀ ਪੜਾਅ ਵਿੱਚ ਹਾਂ, ਮੈਂ ਵੀ ਦਰਸ਼ਨ ਕਰ ਲਵਾਂਗਾ। ਰਾਜਾ ਮੇਦਨੀ ਪ੍ਰਕਾਸ਼ ਜੀ ਨੇ ਰਿਸ਼ੀ ਜੀ ਦੀ ਆਗਿਆ ਮੰਨ ਕੇ ਗੁਰੂ ਜੀ ਨੂੰ ਬੇਨਤੀ ਕਰਨ ਲਈ ਸ੍ਰੀ ਅਨੰਦਪੁਰ ਸਾਹਿਬ ਆਪਣਾ ਵਜ਼ੀਰ ਭੇਜਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖ ਦੇ ਮਹੀਨੇ ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ ਨੂੰ ਸਵੀਕਾਰ ਕਰਦਿਆਂ ਹੋਇਆਂ ਪਰਿਵਾਰ ਸਹਿਤ 500 ਸਿੰਘਾਂ ਦਾ ਜਥਾ ਲੈ ਕੇ ਨਾਹਨ ਰਿਆਸਤ ਵਿੱਚ ਪਹੁੰਚੇ। ਇਹ ਹੈ ਜੀ ਸ਼ਹਿਰ ਪਾਉਂਟਾ ਸਾਹਿਬ ਦਾ ਮੇਨ ਗੇਟ, ਜੋ ਗੁਰੂ ਘਰ ਵੱਲੋਂ ਬਣਾਇਆ ਹੋਇਆ ਹੈ। ਸੋ ਇੱਥੋਂ ਲਗਭਗ 4-5 ਕਿਲੋਮੀਟਰ ਦੀ ਦੂਰੀ ਤੇ ਹੀ ਗੁਰਦੁਆਰਾ ਸਾਹਿਬ ਸ੍ਰੀ ਪਾਉਂਟਾ ਸਾਹਿਬ ਸੁਭਾਏਮਾਨ ਹੈ। ਸੋ ਜੋ ਗੁਰਦੁਆਰਾ ਪਾਉਂਟਾ ਸਾਹਿਬ ਹੈ, ਇੱਥੇ ਜੋ ਗੁਰਦੁਆਰਾ ਸਾਹਿਬ ਹਨ, ਕੋਈ 6-7 ਕਿਲੋਮੀਟਰ ਤੇ ਗੁਰਦੁਆਰਾ ਸ਼ੇਰਗਾਹ ਸਾਹਿਬ ਹੈ। ਉਹ ਵੀ ਤੁਹਾਨੂੰ ਅਸੀਂ ਬਾਅਦ 'ਚ ਇਤਿਹਾਸ ਨਾਲ ਜਾਣੂ ਕਰਾਵਾਂਗੇ। ਵੈਸੇ ਅਸੀਂ ਪਹਿਲਾਂ ਹੀ ਵੀਡੀਓ ਪਾਈ ਹੋਈ ਹੈ YouTube ਤੇ। ਔਰ ਇਸ ਤੋਂ ਲਗਭਗ 18-19 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਤੀਰਗੜ੍ਹੀ ਸਾਹਿਬ ਹੈ। ਔਰ ਉਸ ਤੋਂ ਕੁਝ ਕੋਈ 2-4 ਕਿਲੋਮੀਟਰ ਦੇ ਉੱਪਰ ਜਿੱਥੇ ਭੰਗਾਣੀ ਦਾ ਯੁੱਧ ਹੋਇਆ ਸੀ, ਉੱਥੇ ਵੀ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ। ਸੋ ਇੱਕ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਦੇ ਬਿਲਕੁਲ ਨਾਲ ਹੈ, ਬਾਬਾ ਕਿਰਪਾਲ ਦਾਸ ਜੀ ਦਾ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ। ਕੁਰਬਾਨ ਜਾਈਂ ਉਸ ਵੇਲਾ ਸੁਹਾਵੀ, ਜੇ ਤੁਮਰੇ ਦੁਆਰੇ ਆਇਆ। ਸੋ ਦਰਸ਼ਨ ਕਰ ਰਹੇ ਹੋ ਜੀ ਸਾਹਮਣੇ ਗੁਰਦੁਆਰਾ ਸਾਹਿਬ ਦੇ ਜੋ ਮੇਨ ਗੇਟ ਹੈ। ਸੋ ਗੱਡੀ ਜੋ ਸਾਡੀ ਹੈ ਪਾਰਕਿੰਗ 'ਚ ਪੁੱਜ ਗਈ। ਹੁਣ ਸੰਗਤਾਂ ਵਾਰੋ ਵਾਰੀ ਗੱਡੀ ਤੋਂ ਉਤਰਨਗੀਆਂ, ਫਿਰ ਗੁਰੂ ਘਰ ਵੱਲ ਨੂੰ ਚੌਲੇ ਪਾਉਂਦੇ ਹਾਂ।
ਔਰ ਸੰਗਤਾਂ ਦੀ ਵੀਡੀਓ ਬਣਾਉਣੀ ਵੀ ਜ਼ਰੂਰੀ ਹੈ, ਤਾਂ ਕਿ ਜਿੰਨੀਆਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਈਆਂ ਹਨ, ਉਹਨਾਂ ਦੀ ਹਾਜ਼ਰੀ ਵੀਡੀਓ 'ਚ ਵੀ ਲਗਵਾ ਦਈਏ। ਔਰ ਗੁਰੂ ਸਾਹਿਬ ਦੀ ਕਿਰਪਾ ਸਦਕੇ ਜੋ ਪਹਿਲੇ ਵੀ ਦੱਸਿਆ ਸੀਗਾ ਕਿ ਸਾਡੀ ਸੰਗਤਾਂ ਲਗਭਗ ਸਾਲ ਦੇ ਵਿੱਚ ਇੱਕ ਵਾਰ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਔਰ ਗੁਰਦੁਆਰਾ ਸ੍ਰੀ ਪਟਨਾ ਸਾਹਿਬ, ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ ਔਰ ਜੋ ਪੰਜਾਬ 'ਚ ਗੁਰਦੁਆਰਾ ਸਾਹਿਬ ਹਨ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਂ ਹੋਰ ਗੁਰੂ ਘਰ, ਉੱਥੇ ਵੀ ਸੰਗਤਾਂ ਸਾਡੀਆਂ ਜੋ ਕਿ ਦਰਸ਼ਨ ਕਰਦੀਆਂ ਹਨ। ਸੋ ਹੁਣ ਸੰਗਤਾਂ ਵਾਰੀ ਵਾਰੀ ਸਿਰ ਗੱਡੀ ਤੋਂ ਉਤਰ ਰਹੀਆਂ ਨੇ। ਸੋ ਸੰਗਤਾਂ ਦਾ ਜੋ ਆਪਸ 'ਚ ਪ੍ਰੇਮ ਹੈ, ਗੁਰੂ ਸਾਹਿਬ ਇਵੇਂ ਹੀ ਬਣਾਈ ਰੱਖਣ। ਔਰ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਗੁਰੂ ਸਾਹਿਬ ਸਾਰੀਆਂ ਸੰਗਤਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾਂ, ਗੁਰਸਿੱਖੀ ਜੀਵਨ, ਨਾਮਦਾਨ, ਸਿਮਰਨ ਦੀਆਂ ਘੜੀਆਂ ਬਖਸ਼ਿਸ਼ ਕਰਨ। ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਹੋਵੇ। ਸੋ ਇਹ ਹੈ ਜੀ ਗੁਰਦੁਆਰਾ ਸਾਹਿਬ ਜੀ। ਸੋ ਜੋ ਗੁਰਦੁਆਰਾ ਸਾਹਿਬ ਵਿਖੇ ਜੀ ਹੁਣ ਅੱਜ ਕੱਲ੍ਹ ਜੋ ਸੇਵਾ ਚੱਲ ਰਹੀ ਹੈ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਸਾਹਿਬ ਵਾਲੇ, ਉਹਨਾਂ ਦੀ ਸੇਵਾ ਗੁਰੂ ਘਰ ਵਿੱਚ ਹੋ ਰਹੀ ਹੈ। ਜੋ ਨਵੀਆਂ ਬਿਲਡਿੰਗਾਂ ਬਣ ਰਹੀਆਂ ਹਨ, ਸੰਗਤਾਂ ਦੀ ਰਿਹਾਇਸ਼ ਵਾਸਤੇ ਰੂਮ ਬਣ ਰਹੇ ਹਨ ਔਰ ਉਹਨਾਂ ਮਹਾਂਪੁਰਸ਼ਾਂ ਵੱਲੋਂ ਹੋ ਰਹੀ ਹੈ। ਔਰ ਇਹਨਾਂ ਮਹਾਂਪੁਰਸ਼ਾਂ ਵੱਲੋਂ ਹੀ ਸੇਵਾ ਜੋ ਹੈ ਗੁਰਦੁਆਰਾ ਬਾਲੀਲਾ ਸਾਹਿਬ ਪਟਨਾ ਸਾਹਿਬ ਵਿਖੇ ਜਾਰੀ ਹੈ। ਉਹ ਵੀ ਅਸੀਂ ਵੀਡੀਓ ਪਹਿਲੇ ਪਾਈ ਹੋਈ ਹੈ। ਸੋ ਇਹ ਬਣ ਰਹੀ ਜੀ ਸਾਹਮਣੇ ਜੋ ਸੰਗਤਾਂ ਵਾਸਤੇ ਕਮਰੇ ਹਨ ਰਿਹਾਇਸ਼ਾਂ ਵਾਸਤੇ। ਸੋ ਸੇਮ ਉੱਦਾਂ ਦਾ ਦ੍ਰਿਸ਼ ਹੀ ਲੱਗਦਾ ਹੈ ਜਿੱਦਾਂ ਆਪਣਾ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਹੈ। ਇਹ ਸਾਹਮਣੇ ਦਰਬਾਰ ਸਾਹਿਬ, ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ। ਔਰ ਇਸ ਪਾਸੇ ਜੋੜਾ ਘਰ ਹੈ, ਜੋ ਸੰਗਤਾਂ ਆਉਂਦੀਆਂ ਹਨ, ਆਪਣੇ ਜੋੜੇ ਜਮ੍ਹਾਂ ਕਰਾਉਂਦੀਆਂ ਹਨ। ਨਾਲ ਹੀ ਗਠੜੀ ਘਰ ਹੈ, ਜਿਨ੍ਹਾਂ ਸੰਗਤਾਂ ਨੇ ਰਾਤ ਰਹਿਣਾ ਹੋਵੇ। ਸੋ ਇੱਧਰ ਸੰਗਤਾਂ ਲਈ ਕੜਾਹ ਪ੍ਰਸ਼ਾਦ ਦੇਗ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਲੈਣੀ ਹੋਵੇ, ਉਹ ਦੋ ਦੇਗ ਲੈ ਸਕਦੇ ਹਨ। ਸੋ ਗੁਰੂ ਘਰ ਦਾ ਨਿਸ਼ਾਨ ਸਾਹਿਬ, ਪਹਿਲੇ ਸ਼ਾਇਦ ਉਹਦਾ ਨਿਸ਼ਾਨ ਪਿਆ, ਸ਼ਾਇਦ ਉਰਲੇ ਪਾਸੇ ਨਿਸ਼ਾਨ ਸਾਹਿਬ ਸੀ, ਇਹ ਨਵੇਂ ਬਣਾਏ ਗਏ ਹਨ।
ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਅੰਦਰ ਦਰਬਾਰ ਸਾਹਿਬ ਦੇ। ਸੋ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਸੋ ਇਹ ਹਨ ਜੀ ਉਹ ਕਲਮਾਂ ਜਿਨ੍ਹਾਂ ਰਾਹੀਂ ਗੁਰੂ ਸਾਹਿਬ ਨੇ ਇੱਥੇ ਬਾਣੀ ਲਿਖੀ ਰਚੀ ਸੀਗੀ। ਔਰ ਨਾਲ ਹੀ ਇਹ ਸ਼ਸਤਰ ਪਏ ਹਨ ਜੋ ਇੱਥੇ ਜੰਗਾਂ ਵਿੱਚ ਕੰਮ ਆਏ ਸਨ। ਸੋ ਦਰਸ਼ਨ ਕਰੋ ਜੀ ਸ਼ਸਤਰ।
ਮਨ ਤੂੰ ਜੋਤ ਸਰੂਪ ਹੈ। ਸਰੂਪ ਹੈ ਆਪਣਾ ਮੂਲ ਪਸਾਨ, ਆਪਣਾ ਮੂਲ ਪਸਾਨ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਸਾਨ, ਆਪਣਾ ਮੂਲ।
ਸੋ ਇਹ ਹੈ ਜੀ ਕਵੀ ਦਰਬਾਰ ਸਥਾਨ, ਪਾਤਸ਼ਾਹੀ ਦਸਵੀਂ, ਗੁਰਦੁਆਰਾ ਪਾਉਂਟਾ ਸਾਹਿਬ ਜੀ। ਇਸ ਸਥਾਨ ਤੇ ਵੀ ਗੁਰੂ ਸਾਹਿਬ ਕਵੀ ਦਰਬਾਰ ਲਾਉਂਦੇ ਹੁੰਦੇ ਸੀ। ਸੋ ਇਹਦੇ ਬੈਕ ਸਾਈਡ ਤੇ ਹੀ ਬਿਲਕੁਲ ਯਮੁਨਾ ਨਦੀ ਹੈ ਔਰ ਇਹ ਬਾਹਰ ਗੁਰੂ ਘਰ ਦੀ ਕਮੇਟੀ ਵੱਲੋਂ ਬਹੁਤ ਹੀ ਸੋਹਣਾ ਉਪਰਾਲਾ ਕਰਕੇ ਜੋ ਹਰਿਆਲੀ ਫੁੱਲਾਂ ਨਾਲ ਡੈਕੋਰੇਸ਼ਨ ਕੀਤੀ ਹੋਈ ਹੈ, ਬਹੁਤ ਹੀ ਸੰਗਤਾਂ ਨੂੰ ਮੋਹੰਦੀ ਹੈ। ਸੋ ਸਾਡੀਆਂ ਸੰਗਤਾਂ ਜੋ ਹੁਣ ਗੁਰਦੁਆਰਾ ਕਵੀ ਦਰਬਾਰ ਵਿੱਚ ਦਰਸ਼ਨ ਕਰਨ ਲਈ ਆ ਰਹੀਆਂ ਹਨ। ਸੋ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਕਵੀ ਦਰਬਾਰ ਜੀ।
ਮੈਂ ਵੀ ਬਣਾ ਕੇ ਸ਼ੋਟ ਬਣ ਗਏ। ਦਰਬਾਰ ਸਾਹਿਬ ਇੱਥੋਂ ਬਾਹਰੋਂ ਤੇ ਉੱਥੋਂ ਲੈ ਕੇ ਸ਼ੋਟ ਬਣ ਜਾਣੇ।
ਸੋ ਇਹ ਹੈ ਜੀ ਸਾਹਮਣੇ ਗੁਰਦੁਆਰਾ ਦਸਤਾਰ ਅਸਥਾਨ। ਇੱਥੇ ਗੁਰੂ ਸਾਹਿਬ ਜੀ ਦਸਤਾਰ ਸਜਾਉਂਦੇ ਹੁੰਦੇ ਸੀ। ਸੋ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਗੁਰਦੁਆਰਾ ਦਸਤਾਰ ਸਥਾਨ ਬਣਿਆ ਹੋਇਆ ਹੈ। ਸੋ ਇਹ ਜੋ ਇਤਿਹਾਸ ਹੈ ਗੁਰਦੁਆਰਾ ਦਸਤਾਰ ਸਥਾਨ ਦਾ, ਉਹ ਵੀ ਤੁਹਾਡੇ ਸਾਹਮਣੇ ਆ ਰਿਹਾ ਹੈ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇਤਿਹਾਸ ਪੜ੍ਹ ਸਕਦੇ ਹੋ। ਇਹ ਨਾਲ ਹੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਸੋ ਦਰਸ਼ਨ ਕਰੋ ਗੁਰਦੁਆਰਾ ਦਸਤਾਰ ਸਥਾਨ ਜੀ ਦੇ। ਸੋ ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਬੈਕ ਸਾਈਡ ਤੇ ਯਮੁਨਾ ਨਦੀ। ਇਸ ਨਦੀ ਨੂੰ ਵੀ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਮਿਲੀ ਹੋਈ ਹੈ। ਔਰ ਸਾਹਮਣੇ ਜੋ ਤੁਸੀਂ ਜੋ ਪੁਲ ਵੇਖ ਰਹੇ ਹੋ, ਇਹ ਪੁਲ ਜੋ ਕਿ ਸੰਗਤਾਂ ਜਾਂਦੀਆਂ ਨੇ ਹੇਮਕੁੰਟ ਸਾਹਿਬ ਨੂੰ, ਉਹ ਇਸੇ ਹੀ ਪੁਲ ਤੋਂ ਹੋ ਕੇ ਜਾਂਦੀਆਂ ਨੇ। ਸੋ ਨਦੀ ਜੋ ਕਿ ਹੈ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਹੈ, ਇੱਥੇ ਬਿਲਕੁਲ ਵੀ ਇਹਦੀ ਆਵਾਜ਼ ਨਹੀਂ ਆਉਂਦੀ। ਸੋ ਅੱਗੇ ਪਿੱਛੇ ਆਵਾਜ਼ ਬਹੁਤ ਹੈ, ਲੇਕਿਨ ਗੁਰੂ ਘਰ ਕੋਲ ਕੀ ਬਿਲਕੁਲ ਸ਼ਾਂਤ ਹੋ ਕੇ ਚੱਲਦੀ ਹੈ। ਇਹ ਸਾਹਮਣੇ ਜੋ ਹੈ ਗੁਰਦੁਆਰਾ ਸਾਹਿਬ ਦਾ ਜੋ ਲੰਗਰ ਹਾਲ ਹੈ, ਬਾਹਰੋਂ ਇਹਦੀ ਮੋਡੀਫਿਕੇਸ਼ਨ ਕੀਤੀ ਹੋਈ ਹੈ ਬਹੁਤ ਹੀ ਸੋਹਣੇ ਸੁਚੱਜੇ ਢੰਗ ਨਾਲ।
ਸੋ ਇੱਧਰ ਸੰਗਤਾਂ ਜਿਨ੍ਹਾਂ ਨੇ ਲੰਗਰ ਛਕਣਾ ਹੋਵੇ, ਇੱਥੋਂ ਬਰਤਨ ਲੈ ਕੇ ਲੰਗਰ ਛਕਦੀਆਂ ਔਰ ਨਾਲ ਹੀ ਸੰਗਤਾਂ ਜੋ ਕਿ ਬਰਤਨਾਂ ਦੀ ਸੇਵਾ ਵੀ ਕਰ ਰਹੀਆਂ ਹਨ। ਔਰ ਜਿਨ੍ਹਾਂ ਸੰਗਤਾਂ ਨੇ ਲੰਗਰ ਛਕਣਾ ਹੈ, ਉਹ ਇਸ ਪਾਸੇ ਲੰਗਰ ਚੱਲ ਰਿਹਾ ਹੈ। ਗੁਰੂ ਸਾਹਿਬ ਦਾ ਅਤੁੱਟ ਲੰਗਰ ਵਰਤ ਰਿਹਾ ਹੈ, ਸੰਗਤਾਂ ਛਕ ਰਹੀਆਂ ਹਨ। ਸੋ ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਦੁਬਾਰਾ ਫਿਰ ਇੱਕ ਨਵੀਂ ਵੀਡੀਓ 'ਚ ਮਿਲਾਂਗੇ ਤੁਹਾਨੂੰ ਜਲਦੀ ਹੀ। ਸੋ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।